ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਤਾਂ ਸਵਾਗਤ ਹੈ ਤੁਹਾਡਾ ਆਪਣੇ ਬਲੌਗ 'ਚ ਤੇ ਕਰਦੇ ਹਾਂ ਬਲੌਗ ਨੂੰ ਸ਼ੁਰੂ। ਤਾਂ ਪਹਿਲਾਂ ਤਾਂ ਮੈਂ ਦੱਸ ਦਿੰਦੀ ਹਾਂ, ਮੈਂ ਅੱਜ ਸਵੇਰੇ ਸਵੇਰੇ ਉੱਪਰ ਖੜੀ ਹਾਂ, ਪਰ ਧੁੱਪ ਵੀ ਆ ਗਈ ਆ। ਮੈਂ ਅੱਜ ਅੱਠ ਵਜੇ ਆ ਗਈ ਸੀ ਉੱਪਰ, ਔਰ ਕਿਉਂਕਿ ਜਸਮੀਤ ਚਲਾ ਗਿਆ ਸੀ ਸਕੂਲ, ਤਾਂ ਮੈਂ ਕੱਪੜੇ ਧੋਣੇ ਸੀ। ਮੈਂ ਕਿਹਾ ਸਵੇਰੇ ਸਵੇਰੇ ਜਾ, ਪੂਰਾ ਦਿਨ ਪਤਾ ਨਹੀਂ ਲੱਗਦਾ ਕਿ ਅੱਜ ਕੱਲ੍ਹ ਦਿਨ ਛੋਟੇ ਆ, ਰਾਤਾਂ ਵੱਡੀਆਂ ਹੋ ਗਈਆਂ ਆ, ਤਾਂ ਦਿਨ ਦਾ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਨਿਕਲ ਜਾਂਦਾ ਹੈ। ਤਾਂ ਮੈਂ ਕਿਹਾ ਅੱਜ ਸਵੇਰੇ ਹੀ ਕੱਪੜੇ ਧੋ ਕੇ ਆਉਂਗੀ, ਕਿਉਂਕਿ ਨਹੀਂ ਤਾਂ ਫਿਰ ਜੇ ਮੈਂ ਫਿਰ ਸੋਚੂੰਗੀ ਕਿ ਸ਼ਾਮ ਨੂੰ ਧੋਣੀ ਆ, ਦੁਪਹਿਰੇ ਧੋਣੀ, ਫਿਰ ਸਾਰਾ ਦਿਨ ਇੱਦਾਂ ਨਿਕਲ ਜਾਂਦਾ, ਫਿਰ ਧੋ ਨਹੀਂ ਹੁੰਦੇ। ਤਾਂ ਤਦੀ ਅੱਜ ਮੈਂ ਸਵੇਰੇ ਸਵੇਰੇ ਆ ਗਈ ਸੀ। ਤਾਂ ਫਟਾਫਟ ਕੱਪੜੇ ਧੋ ਲੈਂਦੇ ਆ, ਫਿਰ ਚੱਲਦੇ ਆ ਥੱਲੇ। ਕੋਠਾ ਮੈਂ ਸਾਰਾ ਧੋਤਾ ਆ, ਔਰ ਦੀਵਾਲੀ ਤੇ ਮੈਂ ਧੋਤੀ ਸੀਗੀ, ਤਾਂ ਉਸ ਤੋਂ ਬਾਅਦ ਫਿਰ ਝਾੜੂ ਵੀ ਨਹੀਂ ਮਾਰਿਆ ਸੀ ਮੈਂ। ਤਾਂ ਮੈਂ ਕਿਹਾ ਚੱਲ ਹੁਣ ਅੱਜ ਨਾਲੇ ਕੱਪੜੇ ਧੋ ਧੋ ਹੋ ਜਾਣਗੇ, ਨਾਲੇ ਫਿਰ ਮੈਂ ਕਿਹਾ ਨਾਲੇ ਕੋਠਾ ਵੀ ਧੋ ਹੋ ਜਾਏਗਾ। ਪਹਿਲਾਂ ਮੈਂ ਆਹ ਵਾਲੀ ਕੁਰਸੀ ਨੂੰ ਧੋ ਲਵਾਂ, ਕਿਉਂਕਿ ਇੱਥੇ ਰੱਖਣੇ ਆ ਕੱਪੜੇ। ਔਰ ਮੈਂ ਕਿਹਾ ਮਿੱਟੀ ਮਿੱਟੀ ਹੋ ਰੱਖੀ ਹੈ, ਪਹਿਲਾਂ ਇਹਨੂੰ ਪਾਣੀ ਨਾਲ ਧੋ ਲੈਂਦੀ ਹਾਂ। ਮਸ਼ੀਨ 'ਚੋਂ ਸੁਖਾ ਕੇ ਇਹਦੇ ਉੱਤੇ ਕੱਪੜੇ ਰੱਖਾਂਗੇ। ਤਾਂ ਸੋ ਗਾਇਸ, ਮੇਰੇ ਹੋ ਗਏ ਘਰ ਦੇ ਖਤਮ, ਔਰ ਖਤਮ ਮਤਲਬ ਸਫਾਈ ਸਫੂਈ ਸਾਰੀ ਹੋ ਗਈ ਹੈ ਖਤਮ। ਸ਼ਾਵਰ ਵੀ ਲੈ ਲਿਆ, ਹੁਣ ਮੈਂ ਥੋੜ੍ਹੀ ਦੇਰ ਰੈਸਟ ਕਰੂੰਗੀ। ਤਾਂ ਅੱਜ ਰਸੋਈ ਦਾ ਕੰਮ ਤਾਂ ਮੰਮੀ ਜੀ ਨੇ ਖਤਮ ਕਰ ਦਿੱਤਾ ਸੀ। ਤਾਂ ਮੰਮੀ ਨੇ ਮੂਲੀ ਦੀ ਸਬਜ਼ੀ ਬਣਾ ਕੇ ਰੱਖ ਦਿੱਤੀ ਸੀ, ਆਟਾ ਵੀ ਗੁੰਨ ਕੇ ਰੱਖ ਦਿੱਤਾ। ਅਵਿਨਾਸ਼ ਜੀ ਖੜੇ ਆ, ਸ਼ੀਸ਼ੇ 'ਚ ਦਿਖ ਰਿਹਾ। ਯਹਾਂ ਦੇਖੀਏ, ਅਵਿਨਾਸ਼ ਜੀ ਖੜੇ ਹੱਸ ਰਹੇ ਆ ਮੈਨੂੰ ਦੇਖ ਕੇ। ਤਾਂ ਸਾਹ ਵੀ ਚੜ੍ਹਨ ਲੱਗ ਗਿਆ ਬੋਲਦੇ ਬੋਲਦੇ। ਤਾਂ ਹੁਣ
ਜਿੱਦਾਂ ਹੀ ਮੈਂ ਅੰਦਰ ਆਈ ਮੰਮੀ ਨੂੰ ਰੋਟੀ ਦੇਣ, ਤਾਂ ਮੰਮੀ ਜੀ ਨੇ ਮੋਬਾਇਲ ਦੀ ਆਵਾਜ਼ ਇੰਨੀ ਕਰ ਰੱਖੀ ਸੀ। ਤਾਂ ਮੈਂ ਕਿਹਾ ਮੰਮੀ ਮੇਰੇ ਨਾ ਮੋਬਾਇਲ 'ਤੇ ਇਸ ਵੀਡੀਓ 'ਤੇ ਕਾਪੀਰਾਈਟ ਆ ਜਾਏਗਾ, ਪਹਿਲੇ ਦੋ ਵੀਡੀਓ 'ਤੇ ਮੇਰਾ ਕਾਪੀਰਾਈਟ ਆ ਚੁੱਕਾ ਹੈ। तो ਕਹਿ ਕਹਿ ਰਹੀ ਅੱਛਾ ਮੈਂ ਬੰਦ ਕਰ ਦਿੰਦੀ ਹਾਂ। तो ਮੰਮੀ ਕਹਿ ਰਹੇ, ਫਿਰ ਮੈਨੂੰ ਮੰਮੀ ਜੀ ਨੇ ਬੋਲਿਆ ਕਿ ਸਿਮਰਨ ਅੱਜ ਮੈਂ ਦੋ ਰੋਟੀ ਖਾਣੀ। ਮੈਂ ਕਿਹਾ ਕਿਉਂ? ਕਹਿੰਦੇ ਅੱਜ ਮੈਂ ਆਪਣੇ ਮਨਪਸੰਦ ਦੀ ਸਬਜ਼ੀ ਜੋ ਬਣਾਈ ਆ। ਮੈਂ ਕਿਹਾ ਅੱਛਾ ਜੀ। ਤਦੀ ਮੈਂ ਕਿਹਾ ਕੋਈ ਬਾਤ ਨਹੀਂ, ਦੋ ਦੀ ਬਜਾਏ ਤੁਸੀਂ ਤਿੰਨ ਖਾ ਲਓ। ਕਹਿੰਦੇ ਨਹੀਂ ਨਹੀਂ, ਫਿਰ ਜ਼ਿਆਦਾ ਢਿੱਡ ਭਰ ਜਾਣਾ, ਕਿਉਂਕਿ ਮੰਮੀ ਖਾਂਦੇ ਇੱਕ ਰੋਟੀ ਖਾਂਦੇ ਆ। ਤਾਂ ਅੱਜ ਮੰਮੀ ਨੇ ਦੋ ਰੋਟੀ। ਸ਼ਾਮ ਦੇ ਵੱਜ ਗਏ ਸੱਤ ਅਤੇ ਮੈਂ ਹੁਣ ਲੱਗੀ ਸੀ ਸਬਜ਼ੀ ਨੂੰ ਤੜਕਾ ਲਗਾਉਣ। ਮੈਂ ਕਿਹਾ palak paneer ਨੂੰ ਤੜਕਾ ਲਗਾ ਲੈਂਦੀ ਹਾਂ, ਔਰ ਦੁਪਹਿਰੇ ਬਣਾਉਣਾ ਸੀ ਤਾਂ ਦੁਪਹਿਰੇ ਬਣਾ ਨਹੀਂ ਪਾਈ। ਮੰਮੀ ਜੀ ਨੇ ਬੋਲਿਆ ਜਿਹੜੀ ਰਾਤ ਦੀ ਦਾਲ ਬਚੀ ਆ ਉਹ ਵੀ ਤਾਂ ਖਤਮ ਕਰਨੀ ਆ, ਤਾਂ ਤੂੰ ਇੱਦਾਂ ਕਰ, ਤੂੰ ਹੁਣ palak paneer ਰਹਿਣ ਦੇ, ਉਹ ਨਾਲ ਦਾਲ ਦੇ ਥੋੜ੍ਹੀ, ਉਹ ਨਾਲ ਤੂੰ ਸਬਜ਼ੀ ਦੇ ਦੀ, ਤਾਂ ਦਾਲ ਵੀ ਤਾਂ ਖਤਮ ਕਰਨੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਠੀਕ ਹੈ, ਫਿਰ ਮੈਂ ਸ਼ਾਮ ਨੂੰ ਬਣਾ ਲੂੰਗੀ। ਰਾਤੀ ਅਵਿਨਾਸ਼ ਜੀ ਗਏ ਸੀਗੇ ਮੰਡੀ, ਮੈਂ ਇਹਨਾਂ ਨੂੰ ਭੇਜਿਆ ਸੀ, ਮੈਂ ਕਿਹਾ ਤੁਸੀਂ ਕੋਈ ਸਬਜ਼ੀ ਦੇਖ ਕੇ ਲਿਆਓ। ਤਾਂ ਮੰਮੀ ਜੀ ਕਹਿ ਰਹੇ ਮੇਰੇ ਲਈ ਪਾਲਕ ਲੈ ਕੇ ਆਉਣਾ, ਕਿਉਂਕਿ ਮੇਰਾ ਪਾਲਕ ਖਾਣ ਨੂੰ ਮਨ ਕਰਦਾ। ਤਾਂ ਇਹ ਕਹਿ ਰਹੇ ਠੀਕ ਹੈ ਮੈਂ ਲੈ ਆਊਂਗਾ।
ਸਵੇਰੇ ਫਿਰ ਮੰਮੀ ਨੇ ਕੱਟੀ, ਕੱਟ ਕੇ ਤਾਂ ਧੋ ਕੇ ਉਬਾਲ ਕੇ ਰੱਖ ਦਿੱਤੀ ਸੀ। ਕਹਿੰਦੇ, ਸਿਮਰਨ, ਜਦੋਂ ਤੇਰਾ ਮਨ ਕਰੇਗਾ ਤਾਂ ਤੜਕਾ ਲਗਾ ਲਈ। ਮੈਂ ਕਿਹਾ, ਚਲੋ ਠੀਕ ਹੈ। ਤਾਂ ਇੱਥੇ ਮੈਂ ਫਿਰ ਲਗਾਉਣ ਲੱਗੀ ਸੀ ਤੜਕਾ। ਤਾਂ ਅੱਜ ਮੇਰਾ ਦਿਮਾਗ ਮੈਨੂੰ ਨਹੀਂ ਪਤਾ ਕਿੱਥੇ ਹੈ, ਪਰ ਮੈਂ ਹੈ ਨਾ ਅੱਜ ਸੋਚ ਤੜਕਾ ਲਗਾਉਣਾ ਸੀ ਮੈਂ ਦੇਸੀ ਘੇ ਦਾ, ਤਾਂ ਮੈਂ ਹੈ ਨਾ ਔਰ ਕੜਾਹੀ 'ਚ ਮੈਂ ਪਾ ਲਿਆ ਓਇਲ, ਮਤਲਬ ਰਿਫਾਈਂਡ ਪਾ ਲਿਆ। ਤਾਂ ਫਿਰ ਮੈਨੂੰ ਜਿੱਦਾਂ ਮੈਂ ਥੋੜ੍ਹਾ ਜਿਹਾ ਪਾਇਆ ਤਾਂ ਮੈਨੂੰ ਯਾਦ ਆ ਗਿਆ, ਮੈਂ ਤਾਂ ਇਹਦੇ 'ਚ ਦੇਸੀ ਘੇ ਦਾ ਅੱਜ ਤੜਕਾ ਲਾਉਣਾ ਸੀਗਾ। ਤਾਂ ਕੋਈ ਗੱਲ ਨਹੀਂ, ਕਦੀ ਕਦੀ ਗਲਤੀਆਂ ਹੋ ਜਾਂਦੀਆਂ। ਤਾਂ ਫਿਰ ਮੈਂ ਜੋ ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ ਦਾ ਫਿਰ ਮੈਂ ਲਗਾਇਆ ਤੜਕਾ ਔਰ ਨਾਲ ਫਿਰ ਮੈਂਨੇ ਪਾਲਕ ਨੂੰ, ਔਰ ਅੱਜ ਮੈਂ ਮਿਕਸੀ 'ਚ ਨਹੀਂ ਚਲਾਇਆ, ਅੱਜ ਮੈਂਨੇ ਚੋਪਰ 'ਚ ਹੀ ਇਹਨੂੰ ਮਿਕਸ ਥੋੜ੍ਹਾ ਜਿਹਾ ਗ੍ਰਾਈਂਡ ਕੀਤਾ। ਤਾਂ ਫਿਰ ਉਸ ਤੋਂ ਬਾਅਦ ਜਿਹੜੇ ਮਸਾਲੇ ਮੈਂ ਰੋਜ਼ ਪਾਉਂਦੀ ਹਾਂ, ਫਿਰ ਉਹ ਮਸਾਲੇ ਪਾ ਕੇ ਤਾਂ ਮੈਂ ਫਟਾਫਟ ਤੜਕਾ ਲਗਾ ਦਿੱਤਾ। ਲੱਗਦਾ ਅੱਜ ਮੇਰਾ palak paneer ਤਾਂ ਬਹੁਤ ਹੀ ਸਵਾਦ ਬਣਿਆ। ਦੇਖੋ ਕਿੰਨਾ ਪਿਆਰਾ ਕਲਰ ਆਇਆ। ਔਰ ਤਾਂ ਇਹਦੇ ਵਿੱਚ ਫਿਰ ਪਾਤਾ ਸੀ ਮੈਂ ਪਨੀਰ, ਔਰ ਪਨੀਰ ਪਾਉਣ ਤੋਂ ਬਾਅਦ ਫਿਰ ਮੈਂ ਥੋੜ੍ਹੀ ਦੇਰ ਹੋਰ ਪਕਾਇਆ ਸੀਗਾ।
ਸੋ ਗਾਇਸ, ਤੜਕਾ ਲੱਗ ਗਿਆ ਤੇ ਹੁਣ ਮੈਂ ਕਿਹਾ ਆਹ ਥੋੜ੍ਹੇ ਜਿਹੇ ਭਾਂਡੇ ਪਏ ਆ, ਇਹਨਾਂ ਨੂੰ ਮਾਂਜ ਲੈਂਦੀ ਆ, ਉਸ ਤੋਂ ਬਾਅਦ ਬਣਾਉਂਗੀ ਰੋਟੀ, ਕਿਉਂਕਿ ਮੰਮੀ ਡੈਡੀ ਨੂੰ ਰੋਟੀ ਚਾਹੀਦੀ ਹੁੰਦੀ ਆ ਅੱਠ ਸਾਢੇ ਅੱਠ ਵਜੇ। ਤਾਂ ਮੈਂ ਕਿਹਾ ਹਲੇ ਪੌਣੇ ਅੱਠ ਹੋਏ ਆ, ਤਬ ਤੱਕ ਆ ਭਾਂਡੇ ਮਾਂਜ ਲੈਣੇ, ਨਹੀਂ ਤਾਂ ਫਿਰ ਬਹੁਤ ਜ਼ਿਆਦਾ ਹੋ ਜਾਣੇ ਬਾਅਦ ਚ ਭਾਂਡੇ। ਜਸਮੀਤ ਵੀ ਟਿਊਸ਼ਨ ਤੇ ਗਿਆ ਆ, ਉਹਨੇ ਆਉਣਾ ਆ ਸਾਢੇ ਕੁ ਅੱਠ ਵਜੇ ਤੱਕ ਆ ਜਾਣਾ ਆ। ਜਦੋਂ ਮੈਂ ਰੋਟੀ ਬਣਾਉਣ ਲੱਗਣਾ ਤਬ ਤੱਕ ਤਾਂ ਉਹਨੇ ਆ ਹੀ ਜਾਣਾ ਆ। ਤਾਂ ਇੱਥੇ ਮੰਮੀ ਨੇ ਕੱਪੜੇ ਤਹਿ ਲਗਾ ਕੇ ਰੱਖ ਦਿੱਤੇ ਸਾਰੇ, ਤਾਂ ਮੈਂ ਕਿਹਾ ਮੈਂ ਸਵੇਰੇ ਹੈ ਨਾ ਅਲਮਾਰੀ 'ਚ ਰੱਖੂੰਗੀ, ਹੁਣ ਤਾਂ ਤੁਸੀਂ ਇੱਥੇ ਤਹਿ ਲਗਾ ਕੇ ਰੱਖ ਦਿਓ। ਵੈਸੇ ਬੜਿਆਂ ਦਾ ਤਾਂ ਬਹੁਤ ਸਹਾਰਾ ਹੁੰਦਾ ਹੈ, ਕਿੰਨੇ ਕੰਮ ਮੰਮੀ ਮੇਰੇ ਨਾਲ ਕਰਵਾਉਂਦੇ ਆ, ਬਹੁਤ ਹੈਲਪ ਹੋ ਜਾਂਦੀ ਆ। ਵੈਲ ਮੈਂ ਵੈਸੇ ਤਾਂ ਮੈਂ ਮਨਾ ਹੀ ਕਰਦੀ ਕਿ ਮੰਮੀ ਤੁਸੀਂ ਨਾ ਕਰਿਆ ਕਰੋ, ਮੈਂ ਆਪੇ ਕਰ ਲੈਣਾ, ਪਰ ਮੰਮੀ ਨਹੀਂ ਮੰਨਦੇ, ਮੈਂ ਕਿਆ ਕਰੂੰ ਹੁਣ। ਕਹਿ ਰਹੇ ਸਰੀਰ ਚੱਲਦਾ ਰਹਿੰਦਾ ਆ, ਮੈਂ ਕਿਹਾ ਠੀਕ ਹੈ। ਤਾਂ ਅਬ ਗਰਮੀ ਦੇਖੋ ਮੈਨੂੰ ਕਿੰਨੀ ਲੱਗਦੀ ਹੈ। ਪੱਖਾ ਤਾਂ ਹੈਗਾ ਹੈ ਉੱਪਰ, ਲਾਇਆ ਨਹੀਂ, ਮੈਂਨੇ ਕਹਾ ਗੈਸ ਬੰਦ ਹੋ ਜਾਣਾ ਹੈ। ਤਾਂ ਚਲੋ ਮਿਲਦੇ ਹਾਂ ਥੋੜ੍ਹੀ ਦੇਰ ਤੱਕ। ਸਾਡੀ ਮੰਮੀ ਸਾਡੇ ਨਾਲ ਨਾਰਾਜ਼ ਹੋ ਜਾਂਦੀ ਹੈ, ਕਹਿੰਦੇ ਤੂੰ ਸਾਡੇ ਨਾਲ ਕਿਤੇ ਜਾਂਦੇ ਨਹੀਂ ਆ, ਪਰ ਮੈਂ ਇਹਨਾਂ ਨੂੰ ਲੈ ਕੇ ਜਾਂਦੀ ਹਾਂ, ਜਦੋਂ ਵੀ ਕਿਤੇ ਜਾਂਦੀ ਮੈਂ ਇਹਨਾਂ ਨੂੰ ਲੈ ਕੇ ਜਾਂਦੀ। ਲੈ ਕੇ ਜਾਂਦੀ ਜਾਂ ਨਹੀਂ ਲੈ ਕੇ ਜਾਂਦੀ, ਦੱਸਿਓ ਮੰਮੀ?
हम्म।
ਹਾਂ, ਲੈ ਕੇ ਜਾਂਦੀ ਹਾਂ ਨਾ ਮੈਂ ਇਹਨਾਂ ਨੂੰ।
मुझे अकेले नहीं जाने देती।
ਹਾਂ, ਅਕੇਲੇ ਨਹੀਂ ਜਾਣੇ ਦੇਣਾ, ਕਿਉਂਕਿ ਮੈਨੂੰ ਡਰ ਲੱਗਦਾ ਕਿ ਕਿਤੇ ਮੰਮੀ ਦੇ ਸੱਟ ਚੋਟ ਨਾ ਲੱਗ ਜਾਏ। ਤਾਂ ਹੁਣ ਮੰਮੀ ਨੂੰ ਘੁਮਾ ਕੇ ਲਿਆਉਣਾ ਪੈਣਾ ਮੈਨੂੰ, ਤਦੀ ਮੰਮੀ ਦਾ ਗੁੱਸਾ ਠੰਡਾ ਹੋਣਾ ਹੈ, ਠੰਡਾ ਹੋਣਾ ਆ। ਨਹੀਂ ਲੈ ਕੇ ਜਾਂਦੀ ਆ, ਪਰ ਮੈਂ ਨਾ ਹੁਣ ਕੁਛ ਕੁ ਦਿਨਾਂ ਤੋਂ ਥੋੜ੍ਹੀ ਜਿਹੀ ਬਿਜ਼ੀ ਸੀਗੀ, ਕਈ ਰਿਸ਼ਤੇਦਾਰਾਂ ਦੇ ਮੰਮੀ ਨੂੰ ਘੁਮਾ ਕੇ ਲਿਆਉਣਾ, ਮੰਮੀ ਕੋ ਵੀ ਥੋੜ੍ਹਾ ਜਿਹਾ ਗੁੱਸਾ ਠੰਡਾ ਕਰਨਾ। ਬਣਾਵਾਂ ਹੁਣ ਰੋਟੀ? ਗੁੱਸਾ ਠੰਡਾ ਹੋ ਗਿਆ? ਚਲੋ ਠੀਕ ਹੈ। ਸੋ ਗਾਇਸ, ਤੁਹਾਨੂੰ ਇਹ ਬਲੌਗ ਕਿਵੇਂ ਦਾ ਲੱਗਿਆ? ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ, ਸਾਥ ਵਿੱਚ ਸਬਸਕ੍ਰਾਈਬ ਕਰਨਾ ਮਤ ਭੁੱਲਣਾ। ਤਾਂ ਮਿਲਦੇ ਆ ਨੈਕਸਟ ਬਲੌਗ 'ਚ। ਜਸਮੀਤ ਨੂੰ ਕੋਈ ਫਿਕਰ ਨਹੀਂ ਹੈ, ਕੱਲ੍ਹ ਇਹਦਾ ਪੇਪਰ ਹੈ, ਇਹਨੂੰ ਕੋਈ ਟੈਨਸ਼ਨ ਨਹੀਂ ਕਿ ਮੈਂ ਸਵੇਰੇ ਜਲਦੀ ਉੱਠਣਾ ਆ, ਤਾਂ ਹੱਲੇ ਵੀ ਫੋਨ ਤੇ ਲੱਗਿਆ ਆ। ਤਾਂ ਚਲੋ ਮਿਲਦੇ ਆ ਨੈਕਸਟ ਬਲੌਗ ਮੇਂ। Bye bye, good night.